ਹਾਂ ਪ੍ਰੀਤੋ, ਕਿਵੇਂ ਰਿਹਾ ਪ੍ਰੀਤੋ ਪੇਕਿਆਂ ਦਾ ਟੂਰ?
ਵੇਖ ਪ੍ਰੀਤੋ ਕਿਤੇ 2 ਮਿੰਟ ਚੁੱਪ ਨਹੀਂ ਕੀਤੀ ਕਿਤੇ।
ਅੱਜ ਸਾਡੀ, ਓ ਮਾਈ ਗੋਡ, ਟੱਕਰਾ ਹੋ ਗਿਆ। ਅੱਜ ਪ੍ਰੀਤੋ ਤੁਹਾਡੀ ਫੁੱਲੀ ਨਹੀਂ ਸਮਾਂਦੀ ਹੋਣੀ ਫਿਰ, ਹੈਂ ਮੰਮੀ? ਸੋਨੂ ਜੀ, ਉੱਥੇ ਜਾ ਕੇ ਵੀ ਇਦਾਂ ਹੂੰ ਚ ਹੀ ਜਵਾਬ ਦੇਣਾ ਤੇ ਫਿਰ ਫਾਇਦਾ ਕੀ ਹੋਇਆ ਏਡੀ ਦੂਰ ਖੜਨ ਦਾ?
ਇੱਥੇ ਹੀ ਹੂੰ ਹੋਇਆ, ਉੱਥੇ ਤਾਂ ਹਾਂ ਹਾਂ ਹੋ ਰਿਹਾ।
ਅੱਛਾ ਜੀ, ਸੂਟ ਬੜਾ ਸੋਹਣਾ ਲੱਗ ਰਿਹਾ।
ਸੋਹਣਾ ਲੱਗ ਰਿਹਾ।
ਰੰਗ ਬੜਾ ਪਿਆਰਾ, ਯੂਨੀਕ ਜਿਹਾ।
ਸੋਬਰ ਜਿਹਾ ਰੰਗ ਹੈ।
ਸੋਬਰ ਜਿਹਾ। ਅਰੇ ਇਹ ਵੀ ਹੂੰ ਤੇ ਮੈਂ ਉੱਥੇ ਦੂਰ ਜਾ ਕੇ ਵੀ ਐਕਸਪੀਰੀਅੰਸ ਇਦਾਂ ਦਾ ਹੀ ਰਿਹਾ।
ਫਿਰ ਥੱਕ ਗਏ।
ਵਧੀਆ ਨੀ ਰਿਹਾ ਪੇਕੇ ਜਾ ਕੇ, ਵਧੀਆ ਨੀ ਲੱਗਿਆ?
ਵਧੀਆ ਲੱਗਾ।
ਵਧੀਆ ਲੱਗਿਆ।
ਖੁਸ਼ ਰਹੀ ਹਾਂ।
ਕਿਹਨੂੰ ਕਿਹਨੂੰ ਮਿਲ ਕੇ ਆਏ ਫਿਰ?
ਸਾਰੇ ਪੁੱਤਰ ਘਰਾਂ ਦੇ, ਪਹਿਲਾਂ ਫੌਜਣ ਵੱਲ ਗਏ।
ਅੱਛਾ।
ਫਿਰ ਅਸੀਂ ਸ਼ਨੀ ਵੱਲ ਗਏ।
ਅੱਛਾ।
ਦਰਸ਼ਨ ਵੱਲ ਗਈ ਹਾਂ, ਫਿਰ ਗੋਪੀ ਵੀ ਘਰੇ ਹੀ ਤੇ।
ਅੱਛਾ।
ਖੜ ਜਾ, ਦੱਸਣੀ ਹੈ ਕਿਹੜੀ ਦੇਣੀ।
ਓ ਵਾਓ, ਆਈਸਕ੍ਰੀਮ। ਮੈਂ ਕਿਹਾ ਪੇਕਿਆਂ ਦਾ ਟੂਰ ਕਿਵੇਂ ਰਿਹਾ? ਹੂੰ। ਮੰਮੀ ਨੇ, ਮੈਂ ਕਿਹਾ ਪੇਕਿਆਂ ਦਾ ਟੂਰ ਕਿਵੇਂ ਰਿਹਾ? ਕਹਿੰਦੀ ਹੂੰ।
ਮਾਸੀ ਤਾਂ ਨਹੀਂ ਖਾਣੀ ਸੀ ਨੇ?
ਨਹੀਂ ਖਾਣੀ ਮੰਮਾ ਨੇ।
ਮਾਸੀ ਤਾਂ ਨਹੀਂ ਖਾਣੀ।
ਕੀ ਆ? ਚੱਲ ਕੋਈ ਗੱਲ ਨਹੀਂ, ਫੇਰ ਕਿਹੜਾ ਦੁੱਧ ਨਹੀਂ ਪੈਣਾ ਹੈਗਾ ਇਹਦੇ 'ਚ।
ਆ ਤੇਰੇ ਭਰਾ ਨੂੰ ਲਾਮਾ ਕਦੀ, ਇਹ ਕਹਿੰਦੀ ਸਕਰੈਚ ਪਏ।
ਨਹੀਂ, ਭਰਾ ਦੇ ਕੀ ਗਲਤੀ, ਤੁਸੀਂ ਵੇਖ ਕੇ ਨਹੀਂ ਲਿਆਂਦਾ?
ਸਾਡੇ ਨਾਨਕਿਆਂ ਦੇ ਵੀ ਘਰੇ, ਸਾਰਿਆਂ ਦੇ ਘਰੇ ਇਹੋ ਜਿਹੀ।
ਸਟੀਲ ਬਰਸ਼ ਹੈ, ਕਿਤੇ ਹੋਰ ਕੋਈ ਸਮਝੋ ਮੂੰਹ ਧੋਣ ਲੱਗ ਪਏ। ਸਟੀਲ ਬਰਸ਼ ਅੱਜ ਕੱਲ੍ਹ ਐਵੇਂ ਆ ਗਏ, ਦੇਖੋ।
ਲੈ ਨਹੀਂ, ਇਹ ਵਧੀਆ, ਇਹਦੀਆਂ ਸਾਨੂੰ ਤਾਰਾਂ ਨਹੀਂ ਨਿਕਲਣਗੀਆਂ।
ਮੰਮਾ ਜੀ ਕਹਿੰਦੇ ਇਹਦੇ ਨਾਲ ਬੇਟਾ ਤੁਸੀਂ ਕੀ ਪੁੰਨਣਾ? ਮੈਂ ਕਿਹਾ ਦੁੱਧ। ਤੇ ਕਹਿੰਦੇ ਉਹ ਹੈ, ਕਹਿੰਦੇ ਦੁੱਧ ਤਾਂ ਇਹ ਜ਼ਿਆਦਾ ਮੋਟੀ ਹੈ। ਮੈਂ ਕਿਹਾ ਚੱਲ ਦੇ ਦਿਓ, ਕੋਈ ਲਸਣ ਪਿਆਜ਼।
ਕੋਈ ਨਹੀਂ, ਅਸੀਂ ਆਟਾ ਵੀ ਛਾਣ ਲੈਂਦੇ ਹੁੰਦੇ ਆ।
ਆ ਇੱਕ ਜਾਲੀ ਮੈਂ ਲਿਆਂਦੀ, ਇੱਕ ਅਮਨ ਨੇ ਲਿਆਂਦੀ।
ਫਤਿਹ, ਫਤਿਹ।
2 ਲੱਖ ਰੁਪਏ ਪੈ ਗਿਆ ਬਸ ਇਹਨੂੰ।
130 ਦੀ ਹੈ ਨਾ, 120 ਤੈਨੂੰ ਮੈਂ ਦਊਂਗੀ।
ਨਹੀਂ, ਸੁਣੀ ਨਹੀਂ ਹੈ।
ਨਹੀਂ, ਦੋਨੋਂ ਸੇਮ ਹੀ ਲਿਆਂਦੀਆਂ।
ਲੈ ਪੋਣੇ ਰੋਜ਼ ਕਹਿੰਦੀ ਪੋਣੇ ਲਿਆਉਣੇ ਨੇ।
ਮਾਮੇ
ਉਹ ਸਾਹਮਣੇ ਪਏ ਹਨ ਤੇ ਮੈਨੂੰ ਯਾਦ ਆਇਆ ਨਾ, ਮੈਂ ਪੋਣੇ ਦੋ ਪਹਿਲਾਂ ਤਾਂ।
ਮੈਂ ਰੰਗ ਨਹੀਂ
ਆ ਗਏ ਹੋਣਗੇ।
ਅਮਨ ਤੂੰ।
ਸੋਨੂੰ ਇੰਨੇ ਇੰਨੇ ਦੀ ਤਾਂ ਹੁੰਦੀ ਹੈ। ਆਹ ਕੀ, ਫਰੂਟ ਬਾਸਕਟ?
ਹਾਂ, ਫਰੂਟ ਆਪਣਾ ਬਹੁਤ ਹੁੰਦਾ ਸੁਖਨਾ, ਫਰੂਟ ਬਾਸਕਟ।
ਦਿਖਾਈ।
ਫਰੂਟ ਫਰਾਟ ਵਾਸਤੇ ਤਾਂ ਸਟੀਲ ਦੀ ਮਹਿੰਗੀ ਬੜੀ।
ਇਹ ਸਟੀਲ ਦੀ ਹੈ?
ਆਹ ਲਾ ਲਾ ਤੂੰ ਜੋ ਲਾਉਣਾ।
ਨਹੀਂ, ਠੀਕ ਹੈ ਤੇ ਬਸ ਤੂੰ ਹੀ ਤਾਂ ਕਹਿੰਦੀ ਹੈ ਸਮਾਨ ਹੀ ਬਹੁਤ ਹੈ।
ਇੱਕ ਉਹ ਸਟੂਲ ਤੇ ਬਹਿ ਗਈ ਦਮੂ, ਗਲਾਸ ਲਿਆਂਦੇ ਨੇ।
ਤੂੰ ਹੀ ਤਾਂ ਕਹਿੰਦੀ ਕੁਰਸੀਆਂ ਵੀ ਨੇ।
ਕੁਰਸੀਆਂ ਕਿਹੜੀਆਂ? ਉਹ ਕੁਰਸੀ, ਸਟੂਲ।
ਅੱਛਾ।
ਮਾਸੀ ਦੇਖ, ਉਹਨੂੰ ਕੁਰਸੀਆਂ ਨਹੀਂ ਦਿਖੀਆਂ।
ਦਿਖਾ, ਇੱਥੇ ਰੱਖ।
ਫਤਿਹ, ਗਲਾਸ।
ਅੱਛਾ। ਆਹ ਤੇ ਬੁਟੀਕ 'ਚ ਵੀ ਰੱਖ ਲਾਂਗੇ।
ਪਾਪਾ ਇੱਥੇ ਬਹਿ ਜਾਓ।
ਭਾਜੀ, ਇਹਦੇ ਤੇ ਬੈਠ।
ਕੁਰਸੀ
ਇਹ ਗੱਡੀ ਧੋਣ ਵਾਸਤੇ ਵੇ।
ਗਲਾਸ ਕੰਚ ਦੇ?
ਗੱਡੀ ਟਾਇਰ ਧੋਣ ਤੇ।
ਦੇਖ ਕੱਚ ਆ, ਦੇਖ ਗਲਾਸ ਤੇ ਕਿੱਡੀ ਕੁਆਲਿਟੀ ਬੜੀ ਵਧੀਆ ਆ।
ਕਿਹੜੇ ਗਲਾਸ ਨੇ ਇਹ?
ਦੇਖ।
ਕੱਚ ਆ ਇਹ?
ਹਾਂ।
ਨਹੀਂ।
ਪਲਾਸਟਿਕ ਹੈ।
ਬੋਰੋਸਿਲ ਵਾਲੇ ਗਲਾਸ ਨੇ।
ਜਿਹੜੇ ਨਾ ਟੁੱਟਣ ਵਾਲੇ ਨੇ ਇਹ। ਸਕ੍ਰੈਚ ਪੈਂਦਾ ਹੁਣ ਇਹਨਾਂ ਚ?
ਹੈਂ?
ਸਕ੍ਰੈਚ ਤਾਂ ਪਊਗਾ।
ਸਕ੍ਰੈਚ ਤਾਂ ਪਊਗਾ ਹੀ।
ਥੱਲੇ ਸੁੱਟ ਕੇ ਪਤਾ ਲੱਗੂਗਾ। ਪਲਾਸਟਿਕ ਹੈ?
ਹਾਂ, ਪਲਾਸਟਿਕ, ਹੋਰ ਕੀ ਹੈ?
ਨਹੀਂ, ਪਲਾਸਟਿਕ।
ਦੇਖੀ, ਲੱਗਦੇ ਕੱਚ ਦੇ ਨੇ, ਹਨਾ?
ਪਲਾਸਟਿਕ ਹੈ।
ਨਹੀਂ, ਅਜੇ ਕੱਚ।
ਲੈ।
ਪਲਾਸਟਿਕ ਹੈ।
ਸਮਾਨ ਹੀ ਰੇਟ ਬੜਾ ਘੱਟ ਲਾਇਆ।
ਹੋਰ ਜਿਹੜੇ ਰੇਟ ਚਾਹੇ ਮਾਮਾ ਜੀ ਉਹੀ ਲਾਇਆ।
1230 ਦਾ।
ਪਤਾ ਕਿਉਂ ਪਲਾਸਟਿਕ ਪਾਈ ਨਾ?
ਤਾਂ ਵੀ ਨਹੀਂ ਅਮਨ ਪੈਸੇ ਵੱਧ ਬਣਦੇ ਆਹ ਕਿੰਨੀ ਦਾ।
ਆ ਚੀਜ਼ ਆ ਦੇਖ, ਆ ਚੀਜ਼ ਕਿੰਨੀ ਸੋਲਿਡ ਹੈ।
ਪੈਸੇ ਘੱਟ ਲਏ ਨੇ ਮਾਮੇ ਨੇ। 130 ਦੀ ਦੀ ਤਾਂ ਆਹੀ ਅੜੀ।
ਅਮਨ, ਕਰਵਾ ਚੌਥ ਵੀ ਆ।
ਕਰਵਾ ਚੌਥ ਤੇ ਆ ਵੇਖਿਆ ਕਰਾਂਗੇ ਇਹਦੇ ਨਾਲ ਹੀ।
ਉਧਰ ਦੇਖ।
ਭਾਜੀ ਦੇ।
ਤੂੰ ਉਹਦੇ ਤੇ ਦੇਖ ਲਈ, ਮੈਂ ਇਹਦੇ ਤੇ ਦੇਖ ਲਊ।
ਕੁਝ ਨਵਾਂ ਜਿਹਾ ਦਿਖੇ ਕੁਝ।
ਹੋਰ ਨਹੀਂ, ਜਿਹੜਾ ਤੁਹਾਡਾ ਮੂੰਹ ਹੋਵੇ ਨਾ ਗੋਲ ਚਾਲੀ ਚ ਦੇਖਦੇ, ਇਹਦੇ ਚ ਵੇਖਣੇ ਪੈਣੇ।
ਅਵਤਾਰ ਭਾਜੀ ਕਹਿੰਦਾ ਸ਼ਾਇਦ ਕੁਛ ਨਵਾਂ ਦਿਖੇ, ਦੱਸ ਉਹਨੇ ਮੂੰਹ ਬਦਲ ਦੇਣਾ ਭਾਜੀ ਦਾ। ਹਾਂਜੀ, ਆਡੀਅੰਸ ਸਾਈਡ ਤੇ ਖਲੋ ਗਈ। लो गाइस, बैठे बैठे हमने मूड बना दिया कि घूम के आते हैं बारिश के मौसम में। ਡਰਾਈਵਰ ਤਾਂ ਹੈ ਨਹੀਂ ਗੱਡੀ 'ਚ। ਲੋ ਗਾਇਸ, ਅਸੀਂ ਰੈਡੀ ਹੋ ਗਏ। ਅੱਜ ਮੈਂ ਆਪਣੀ ਬਹੁਤ ਪੁਰਾਣੀ ਜੁੱਤੀ ਕੱਢੀ ਆ ਪਾਉਣ ਵਾਸਤੇ। ਹਾਂਜੀ, ਫਤਿਹ ਸਿੰਘ ਜੀ ਦਾ ਆਪਾਂ ਹੇਅਰ ਵਾਸ਼ ਸਾਰਾ ਕੁਝ ਕਰਤਾ ਤੇ ਪਰ ਸਿਰ ਫਤਿਹ ਮੇਰੇ ਨਾਲ ਲੜਾਈ ਕਰਦਾ ਪਿਆ ਹੈ। ਫਤਿਹ, ਫਤਿਹ, ਇਹ ਲੜਦੇ ਕਾਹਤੋਂ ਪਏ? ਤੁਸੀਂ ਡੇਲੀ ਜਾਂਦੇ, ਅਸੀਂ ਤੁਹਾਨੂੰ ਕਦੀ ਕਿਹਾ ਕੁਛ? ਹੈਂ? ਇੱਧਰ ਦੇਖ ਨਾ, ਦੱਸ ਉੱਥੋਂ ਝੋਲਾ ਨਹੀਂ ਮਿਲਣਾ ਹੈਗਾ ਜਿੱਥੇ ਜਾਣਾ ਹੈ।
ਅਮਾ, ਮੈਂ ਵੀ ਗੱਡੀ 'ਚ ਬਹਿਣਾ।
ਅੱਛਾ ਜੀ, ਦੇਖ ਲਓ, ਬਹਿ ਕੇ ਮਜ਼ਾ ਲੈ ਲਓ। ਹੋਰ ਹੁਣ ਤੁਸੀਂ ਜਾਣ ਲੱਗੇ ਫੇਰ ਕਰ ਰਹੇ ਹੋ।
ਗੱਡੀ 'ਤੇ ਤਾਂ ਬਹਿਣ ਦੋ, ਮਰ ਜੇ ਇੱਥੇ ਮੈਂ।
ਆਲ ਬਲੈਕ ਅਮਨ ਬਣੀ, ਫਲੋਰਲ ਪ੍ਰਿੰਟ ਪਾਇਆ ਹੋਇਆ ਅਮਨ ਨੇ ਟੌਪ ਦਾ ਹੈ। ਹਾਂ, ਤੁਸੀਂ ਉਹਨਾਂ ਅੱਗੇ ਬੈਠ ਲੈਣ ਤੋਂ ਪਹਿਲਾਂ ਤੁਸੀਂ ਪਿੱਛੇ ਆ ਜਾਓ, ਫਿਰ ਉਸ ਤੋਂ ਬਾਅਦ ਜਦੋਂ ਉਤਰ ਕੇ ਫਿਰ ਆਪਾਂ ਅੱਗੇ ਬਹਿ ਜਾਂਗੇ। ਲਾਈਨਾਂ ਵਾਲਾ ਸੀ।
ਲਾਈਨਾਂ ਵਾਲਾ ਸੀ।
ਮੈਂ ਕੱਲੀ ਅਮਨ ਨੂੰ ਪਾਇਆ, ਤੁਸੀਂ ਦੋਨਾਂ ਨੇ ਉਹ ਪਾਏ।
ਅਸੀਂ ਤਾਂ ਕਾਕੇ ਨਿੱਕੇ ਨਿੱਕੇ ਜਵਾਕ ਆ।
ਅਸੀਂ ਛੋਟੇ ਛੋਟੇ ਬੱਚੇ।
ਮੈਂ ਬੁੱਢੀ ਆ ਨਾ।
ਅਮਨ, ਮੈਂ ਬਾਵਾ ਟੋਕ ਲਗਾ ਮੈਨੂੰ ਐ ਲੱਗਣ ਡਿਆ ਮੈਨੂੰ ਕਮਲ ਪਿਆ ਹੋਇਆ।
ਮੈਨੂੰ ਆਪ ਲੱਗਦਾ ਮੈਂ ਪਿੱਛੇ ਦੇਣ ਲੱਗਣ ਦੀ।
ਜਿਵੇਂ ਛੋਟਾ ਬੱਚਾ ਨਹੀਂ ਸਾਨੂੰ ਮੰਮੀ ਤਿਆਰ ਕਰਕੇ ਤੇਲ ਤੁਲ ਲਾ ਕੇ ਬੜਾ ਸੋਹਣਾ ਸੂਟ ਨਿੱਕਰ ਵਾਲਾ ਪਾ ਕੇ ਭੇਜਦੀ ਹੈ।
गाड़ी की सर्विस करवाई है ना, धुलवा धुला के लेके।
ਧੋਤੀ ਧੋਤੀ ਸਭ ਗੰਦੀ ਹੋ ਜਾਣੀ।
ਅੱਜ ਗੱਡੀ ਦੀ ਸਰਵਿਸ ਤੁਹਾਡੀ ਕਹੋ।
ਜੇ ਭਾਜੀ ਗੱਡੀ ਗੰਦੀ ਨਾ ਹੋਵੇ ਤੇ ਫਿਰ ਤਾਂ ਚੱਲ ਗਏ ਸਰਵਿਸ ਸੈਂਟਰ ਤੇ, ਨਾਲੇ ਉਹ ਵਾਸ਼ਿੰਗ ਵਾਲੇ, ਕੀ ਕਹਿੰਦੇ ਹੁੰਦੇ ਨੇ ਉਹਨੂੰ?
Washing point.
ਹਾਂ।
Washing point.
ਇਹ ਭਾਜੀ ਹੌਲੀ।
ਵਿਚਾਰੇ ਆ ਵੀ ਲਿਬੜ ਜਾਣਗੇ।
ਮੌਸਮ ਦੇ ਬਾਰੇ ਕਿੱਡਾ ਘੈਂਟ ਹੋ ਰਿਹਾ। ਫਤਿਹ ਕਹਿੰਦਾ ਆਪ ਤੇ ਤੁਸੀਂ ਮੀਂਹ ਦੇ ਮੌਸਮ 'ਚ ਘੁੰਮਣ ਜਾ ਰਹੇ ਹੋ।
ਨਾ, ਉਹਨੇ ਪਿਓ ਨੂੰ ਕਰ ਲਿਆ ਸੈੱਟ।
ਕਰ ਲਿਆ।
ਕਹਿੰਦਾ ਆਪਾਂ ਸ਼ਾਮਾਂ ਨੂੰ ਆਊਟਲੈਟ ਚੱਲਾਂਗੇ, ਇਹਨਾਂ ਨੂੰ ਜਾਣ ਤੋਂ ਪਿੱਛੇ ਜਾਂਦੀਆਂ ਨੇ ਕਹਿੰਦਾ।
ਅਜੇ ਤੇ ਮੈਨੂੰ ਇਹ ਰਾਣੀ ਜਿਹੜਾ ਸੁਨਾਮ ਆਊਟਲੈਟ ਖੁੱਲਣਾ, ਉਦੋਂ ਕੀ ਬਣੇਗਾ ਸਾਡਾ?
ਅਸੀਂ ਤਾਂ ਰੋਜ਼ ਲੰਘਦੇ ਵੜਦੇ, ਅੱਧਾ ਹਿੱਸਾ ਹੀ ਅਸੀਂ ਪਾ ਲੈਣਾ ਮੈਨੂੰ ਲੱਗਦਾ।
ਹੋਰ ਉਹਨਾਂ ਨੇ ਕਿਹਾ 50% ਸਾਡਾ ਪਵਾ ਲਓ।
ਆਪਣਾ ਉੱਥੇ ਬੁਟੀਕ ਬਣਾ ਦਿੰਦੇ ਇੱਕ।
ਗੱਲ ਸਹੀ ਆ।
ਹਨਾ?
ਹੋਰ ਮੈਂ ਉੱਥੇ ਖੋਲ ਲੈਣੀ ਆ।
ਹੋਰ ਸਹੀ ਗੱਲ ਹੈ।
ਇੱਕ ਘਰੇ ਆਪਾਂ ਰੱਖਣੇ ਆ, ਇੱਕ ਇੱਧਰ।
ਰੈਂਟ ਭਾਜੀ ਦਾ ਰੈਂਟ ਬਹੁਤ ਹੈ।
ਪਰ ਇਹ ਵੀ ਆਊਗੀ ਵੀ ਕਰੀਮ ਹੀ।
ਹਾਂ।
ਅੱਜ ਦੀ ਵੀਡੀਓ ਦੀ ਅਟਰੈਕਸ਼ਨ ਇਹ ਹੈ ਕਿ ਗਗਨ ਜਿਹੜੀ ਹੈ ਮੇਰੇ ਨਾਲ ਦੀ ਸੀਟ ਤੇ ਬੈਠੀ ਹੈ।
ਯੈਸ, ਗਗਨ ਜਿਹੜੀ ਅਕੇਲਾ ਉਹ ਆਪਾਂ ਸਾਹਮਣੇ ਮੈਂ ਆਪਣੇ ਅੱਜ ਭਾਜੀ ਦੇ ਨਾਲ ਬੈਠੀ ਹੋਈ ਆ। ਦੀਦੀ ਆਉਣ ਲੱਗੇ ਸਗੇ, ਮੈਂ ਛਾਲ ਮਾਰ ਕੇ ਮੈਂ ਕਿਹਾ ਵੀ ਮੈਂ ਬਹਿਣਾ ਅੱਜ ਅੱਗੇ, ਅੱਜ ਪਿੱਛੇ ਨਹੀਂ ਬਹਿਣਾ ਹੈਗਾ।
ਉਹਦਾ ਗਾਣਾ ਵੀ ਹੈਗਾ ਇੱਕ।
ਗਾਲਾਂ ਮੈਂ ਰੋਜ਼ ਸੁਣਦੀ ਆ ਅਵਤਾਰ ਕੋ, ਅੱਜ ਤੂੰ ਸੁਣ ਕੇ
ਅੱਜ ਨਹੀਂ, ਮੈਨੂੰ ਅਜੇ ਤੱਕ ਭਾਈ ਨੇ ਕੁਝ ਨਹੀਂ ਬੋਲਿਆ ਹੈਗਾ।
ਨਾ, ਤੂੰ
ਤੂੰ ਜ਼ਿਆਦਾ ਬੋਲਦੇ, ਵਾਫਰ ਬੋਲਦੇ, ਮੈਂ ਵਾਫਰ ਨਹੀਂ ਬੋਲਦੀ।
ਅੱਗੇ ਕੀ ਆ, ਗਲਤੀ ਗੱਡੀ ਗਲਤ ਚਲਾਤੀ, ਐ ਕਰਦੀ।
ਭਾਜੀ, ਮੈਂ ਕਿਹਾ ਤੁਹਾਨੂੰ ਕੁਝ?
ਕੁਝ ਨਹੀਂ ਕਿਹਾ, ਬਿਲਕੁਲ ਈਜ਼ੀਲੀ ਸਾਰੀ ਗੱਡੀ ਚੱਲ ਰਹੀ
ਹਾਂ, ਫੇਰ ਆਪਾਂ ਪਿਆਰ ਨਾਲ ਜਾ ਰਹੇ
ਦੋਨੇ
ਹੈ।
ਦੋਨੇ ਜਣੇ, ਆਪਾਂ ਦੋਨੇ ਪਿਆਰ ਨਾਲ ਜਾਂਦੇ ਨਾ।
ਬੇਅਕਲੇ ਨਾ ਉਹਨੂੰ ਪਤਾ ਗੱਡੀ ਚਲਾਉਂਦਾ, ਨਾ ਨਾਲ ਬੈਠੀ ਉਹਨੂੰ ਪਤਾ ਕਿਤੇ ਬੇਅਕਲੀ।
ਇਹ ਜੈਲਸ ਹੋ ਰਹੀ ਆ ਭਾਜੀ ਸਾਡੇ ਤੋਂ,
ਦੋਨੇ ਬੇਅਕਲੇ ਹੋ ਤੁਸੀਂ।
ਹਾਂ,
ਇਹ ਜੈਲਸ ਹੋ ਰਹੀ ਆ ਸਾਡੇ ਤੋਂ।
ਸੋਨੂ ਨੇ ਤਾਂ ਬਹੁਤ ਵੱਡੀ ਵੱਡੀ ਹਾਈਟਾਂ ਤੇ ਗੱਡੀ ਚਲਾਈ ਹੋਈ ਹੈ।
ਹਾਂ,
ਹੋਰ ਮੈਂ ਚਲਾਈ ਨਹੀਂ, ਕਹਿੰਦਾ ਤੇ ਉਹ ਨਹੀਂ ਕੀਤਾ ਹੈਗਾ, ਵੇਖਿਆ ਤਾਂ ਹੈਗਾ ਨਾ, ਹੈ ਆਈ ਵੇਂਦੇ ਤਾਂ
ਵੇਖਿਆ ਤੇ ਹੈਗਾ ਨਾ।
ਸੋਨੂ ਨੇ ਪਹਾੜਾਂ 'ਚ ਗੱਡੀ ਚਲਾਈ ਹੋਈ ਸੋਨੂ ਨੇ।
ਹੈਗੇ ਨਾ।
ਜਿਹੜੇ ਬੰਦੇ ਨਾਲ ਅਸੀਂ ਜਾਂਦੇ ਆ ਨਾ ਕੁਲਵਿੰਦਰ ਨਾਲ ਗੱਡੀ ਤੇ, ਤਾਂ ਮੈਨੂੰ ਇੰਨਾ ਕੁ ਸਾਨੂੰ ਐਕਸਪੀਰੀਅੰਸ ਹੋ ਗਿਆ ਕਿ ਗੱਡੀ ਕਿਵੇਂ ਚੱਲਦੀ ਹੈ, ਠੀਕ ਹੈ ਨਾ?
ਹਾਂ, ਹੋਰ
ਚਲਾਣੀ ਸਿੱਖਣੀ ਨਹੀਂ ਹੈਗੀ। ਇੱਧਰ ਆ ਬੈਠੇ ਆ ਰੋਡਵੇਜ਼ ਦੀ ਬੱਸ 'ਚ।
ਨਾ ਮੇਰਾ ਮਾਸੀ ਦਾ ਮੁੰਡਾ ਉਹ ਲੈ ਕੇ ਦੇ ਰਿਹਾ ਸਾਨੂੰ ਗੱਡੀ
ਅੱਛਾ ਜੀ,
ਉਹ ਕਹਿੰਦਾ ਤੁਹਾਡੇ ਬੰਦਿਆਂ ਤੇ ਪੂਰੀ ਨਹੀਂ ਪਾਈ, ਤੁਹਾਨੂੰ ਦੋਨਾਂ ਨੂੰ ਮੈਂ ਲੈ ਕੇ ਦੇਣਾ ਕਹਿੰਦਾ।
ਆਟੋਮੈਟਿਕ। ਉਹ ਕਹਿੰਦਾ ਤੁਸੀਂ ਚਲਾਓ ਜੀ। ਹਾਂ, ਉਹ ਕਹਿੰਦਾ ਕੱਲ ਕਹਿ ਕੇ ਆ ਡੀਲ ਹੋ ਗਈ ਸਾਡੀ ਪੱਕੀ।
ਹੋਰ
ਮਾਸੀ ਦਾ ਮੁੰਡਾ ਗੱਡੀ ਗਿਫਟ ਕਰ ਰਿਹਾ ਤੁਹਾਨੂੰ?
ਗਿਫਟ ਕਰ ਦੇਣਾ ਮਾਸੀ ਦੇ ਮੁੰਡੇ ਨੂੰ, ਕਿਹੜਾ ਉੱਤੋਂ ਡੇਗਦੇ ਨੇ ਵਿਚਾਰੇ ਨੂੰ।
ਗਿਫਟ ਨਹੀਂ ਕਰ ਰਿਹਾ, ਪੈਸੇ ਦੇਵਾਂਗੇ। ਉਹ ਚੱਲਦਾ ਬਿਜ਼ਨਸ ਹੈ। ਹਾਂ, ਬਿਜ਼ਨਸ ਹੈ ਉਹਦਾ। ਹੁਣ ਅਸੀਂ ਸੂਟ ਦੇਨੇ ਆ ਫ੍ਰੀ ਕਿਸੇ ਨੂੰ?
ਕਿਹੜੀ ਗੱਡੀ, ਕਿਹੜੀ ਗੱਡੀ?
ਉਹੀ ਤਾਂ ਗੱਲ ਹੈ।
ਥਾਰ,
ਸਲੈਰੀਓ।
ਸਲੈਰੀਓ।
ਹਾਂ ਹਾਂ, ਸਲੈਰੀਓ।
ਚੱਲ ਉਹਦਾ ਨਾਮ ਵੀ ਕੁੜੀਆਂ ਵਾਲਾ ਹੀ ਹੈ। ਲੋ ਗਾਇਸ, ਕਿੱਥੇ ਪਹੁੰਚ ਗਏ ਭਾਜੀ ਅਸੀਂ?
ਭਵਾਨੀਗੜ੍ਹ।
ਭਵਾਨੀਗੜ੍ਹ ਭਵਾਨੀਗੜ੍ਹ ਪਹੁੰਚ ਚੁੱਕੇ ਹਾਂ।
ਭਵਾਨੀਗੜ੍ਹ ਪਹੁੰਚ ਗਏ ਅਸੀਂ। ਅਮਨ ਤੇ ਭੁੱਖ ਲੱਗ ਰਹੀ ਹੈ, ਉਹ ਆ ਗਿਆ ਠੇਕਾ ਆ ਗਿਆ, ਲਾਣਾ ਪੈਗ ਪੁੱਗ ਹੈ
ਕਮਲ ਚਿਕਨ ਵੀ ਹੈਗਾ ਜੇ।
ਚੱਕਰ ਆ ਗਿਆ ਅੱਗੇ।
ਨਾਲ ਤੈਨੂੰ ਚਿਕਨ ਖਵਾ ਦਿੰਦੇ ਆ।
ਚੱਕਰ ਹੈਗਾ ਕੋਈ, ਗੱਡੀਆਂ ਤਾਂ ਮੁੜ ਰਹੀਆਂ ਨੇ।
ਨਹੀਂ ਨਹੀਂ, ਕੋਈ ਚੱਕਰ ਨਹੀਂ ਹੈਗਾ।
ਕੋਈ ਅੱਗੇ ਕੰਮ ਤਾਂ ਨਹੀਂ ਚੱਲ ਰਿਹਾ?
ਲੋ ਜੀ, ਭਵਾਨੀਗੜ੍ਹ ਪਹੁੰਚ ਗਏ ਆ ਤੇ ਭਵਾਨੀਗੜ੍ਹ ਦੇ ਜਿਹੜੇ ਉਹਦੇ ਨੇ ਨਾ ਕੇਸ਼ਵ ਦੇ ਛੋਲੇ ਭਟੂਰੇ ਸਿਰਾ,
ਤੇ ਖਵਾ ਦੇ ਫਿਰ।
ਫਿਰ ਖਵਾ ਦਿੰਦੇ ਸੀ ਨਾ।
ਪਰ ਕੋਸਟਲੀ ਬਹੁਤ ਨੇ।
ਕੋਸਟਲੀ ਕੀ ਕਰਨਾ, ਹੁਣ ਮਰਨਾ ਥੋੜੀ, ਖਾਣੇ ਤੇ ਹੈਗੇ ਨੇ।
ਲੈ ਅਮਨ, 1700 ਤੇ ਕੋਸਟਲੀ ਤੇ ਨਹੀਂ ਹੋਣੇ? ਦੱਸ ਇਹਨੂੰ।
ਉਹੀ ਤਾਂ ਗੱਲ ਹੈ ਜੇ।
ਮੈਂ ਰਾਤੀ ਭਾਜੀ ਨੂੰ ਦੱਸਿਆ ਸੀ, ਦੱਸੀ ਤੈਨੂੰ ਸਟੋਰੀ ਉਹਨੇ?
ਹਾਏ ਦੱਸ ਹੀ ਮੈਨੂੰ ਹੋਰ, ਮੈਂ ਤੇ ਸੁਣ ਕੇ ਨਾ, ਉਹ ਤਾਂ ਬਹੁਤ ਮਹਿੰਗਾ ਹੁੰਦਾ, ਤੁਸੀਂ ਕਿਉਂ ਵੜ ਗਏ?
ਯਾਰ ਸਾਨੂੰ ਪਤਾ ਹੀ ਨਹੀਂ ਸੀ, ਉਹਨੇ ਕਰੀ ਫਤਿਹ ਨੇ ਬਹੁਤ ਪਹਿਲਾਂ ਜਦੋਂ ਹੀ ਗਰੀਬ ਹੁੰਨੇ
ਹੁਣ ਕਿਹੜਾ ਤੇਰੇ ਟਰਾਲੇ ਚੱਲਦੇ ਆ, ਹੁਣ ਵੀ ਉਹ ਜਿਹੀ ਆ।
ਹੁਣ ਤੂੰ ਕਹ ਤੇਰੇ ਟਰਾਲੇ ਚੱਲਣ ਡਏ ਨੇ, ਗਰੀਬ ਹੁੰਦੇ ਨਾ।
ਉਦੋਂ ਉੱਥੇ ਲਈ ਹੈ, ਸਿਰਫ 200 ਰੁਪਏ ਦੀ ਆਈ ਹੈ
ਅਵਤਾਰ ਕਹਿੰਦੀ ਜਦੋਂ ਹੀ ਗਰੀਬ ਹੁੰਦੇ ਸੀ, ਹੁਣ ਇਹਨੂੰ ਪੁੱਛ ਕੀ ਤੇਰੇ ਟਰਾਲੇ ਚੱਲਣ ਡਏ ਨੇ, ਹੈਂ?
ਹਾਂ, ਗੱਲਾਂ ਦੇ ਲੱਗੇ।
ਕੀ ਪਤਾ ਚੱਲ ਰਹੇ ਹੁਣ ਹੈ,
ਹਾਂ, ਸਾਨੂੰ ਨਾ ਪਤਾ।
ਲੈ
ਸਾਨੂੰ ਕੀ ਪਤਾ ਲੱਗਦਾ।
ਬੱਲੂ ਨੇ ਬਾਹਰ ਟਰਾਂਸਪੋਰਟ ਪਾਈ ਹੋਈ, ਜਿਹੜਾ ਹੁਣ ਨਹੀਂ ਦਿਆ ਹੈਗਾ।
ਚੱਲਦੇ ਚੱਲਦੇ ਨੇ ਟਰਾਲੇ ਸਾਡੇ, ਹੋਰ ਕੀ ਹੈ।
ਮੈਨੂੰ ਲੱਗਦਾ ਬੱਲੂ ਤਾਂ ਹੀ ਨਹੀਂ ਆ ਰਿਹਾ।
ਲਾਇਸੈਂਸ ਆ ਗਿਆ, ਲਾਇਸੈਂਸ ਆ ਗਿਆ ਸਾਡਾ ਹੁਣ ਬਸ।
ਹਾਂ
ਜਿਹਨੇ 3400 ਰੁਪਏ ਦੀ, ਕਹਿੰਦੇ 4300 ਰੁਪਏ ਦੀ,
ਹਾਂ,
ਕੀ
1700 ਰੁਪਏ ਦੇ।
ਕਿੰਨੇ ਦੀ ਆਈਸਕ੍ਰੀਮ ਖਾਧੀ ਸੀ?
1700 ਦੀ।
ਜਿਹਨੇ 1700 ਦੀ ਆਈਸਕ੍ਰੀਮ ਖਾ ਲਈ, ਉਹ ਕੋਈ ਐਵੇਂ ਥੋੜੀ ਗੱਲਬਾਤ ਹੈ।
ਹਾਂ, ਉਹ ਟਰਾਲੇ ਚੱਲਦੇ ਹੋਣਗੇ ਤਾਂ ਹੀ ਖਾਧੀ, ਐਂ ਥੋੜੀ ਕਿ ਗੱਲ ਨਾ ਖਾਧੀ ਆ ਉਹ ਆਈਸਕ੍ਰੀਮ।
ਯਾਰ ਕੋਈ ਨਾ, ਧਰਮ ਨੂੰ ਕਹਿਣਾ ਤੇ ਬਣਾਂਗੇ ਵੀ ਚੱਕ ਲੈ ਰੱਬ ਦਾ ਨਾਂ ਲੈ ਕੇ ਆਈਸਕ੍ਰੀਮ ਖਾਧੀ ਵੀ 1700 ਵਾਲੀ।
ਹਾਂ, ਸਹੀ ਗੱਲ ਹੈ। ਬਾਕੀ ਬਾਕੀ ਅਮਨ ਸਾਡਾ ਬੁਟੀਕ ਵੀ ਹੈ,
ਹੋਰ ਸਾਡਾ ਬੁਟੀਕ ਵੀ ਹੈਗਾ ਅੜੀਏ।
ਹੋਰ ਕੀ ਹੈ,
ਸਾਡਾ ਜਵੈਲਰੀ ਦਾ ਕੰਮ ਵੀ ਹੈਗਾ ਜੇ।
ਸਾਡਾ ਜੁਐਲਰੀ ਦਾ ਕੰਮ ਵੀ ਹੈਗਾ।
ਉਹੀ ਤਾਂ ਗੱਲ ਹੈ।
ਤੇ ਉਹਨੇ ਕਿਹਾ, ਮੇਰੀ ਇੱਕ ਫਰੈਂਡ ਨੇ ਕਿਹਾ, ਕਹਿੰਦੀ ਸਿਰਫ ਇਕੱਲੇ ਪ੍ਰਨੀਤ ਦਾ ਕੰਮ ਰਹਿ ਗਿਆ, ਉਹਨੂੰ ਬੂਟਾਂ ਦਾ ਕੰਮ ਸ਼ੁਰੂ ਕਰਾ ਦਿਓ।
ਨਹੀਂ ਨਹੀਂ, ਉਹਦਾ ਕੰਮ ਸਟਾਰਟ ਕਰਾ ਰਹੇ ਆ ਪ੍ਰਨੀਤ ਦਾ,
ਸੋਚਣਾ ਕਿ ਆਪਾਂ ਉਹਦਾ ਵੀ ਬਸ
ਹਾਂ,
ਉਹਦਾ ਵੀ ਤੁਹਾਨੂੰ ਜਲਦੀ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਤੇ ਤੁਸੀਂ ਫੁੱਲ ਦਮਨ ਨੂੰ ਵੀ ਸਪੋਰਟ ਕਰਨੀ, ਪ੍ਰਨੀਤ ਦਾ ਵੀ ਤੁਹਾਨੂੰ ਸਪੈਸ਼ਲ ਕੁਝ ਦਵਾਂਗੇ ਜਿਹੜੀਆਂ
ਅਸੀਂ ਵੀ ਭਈਆ ਫੈਮਿਲੀ ਵਾਂਗੂ ਕੱਲੇ ਕੱਲੇ ਬੱਚੇ ਤੋਂ ਕਮਾਈ ਕਰਵਾਉਣੀ ਐ ਨਹੀਂ ਹੈਗਾ।
ਤੇ ਫਤਿਹ ਨੂੰ ਹੀ ਮੈਨੇਜਰ ਬਣਾ ਦੇਣਾ।
ਫਤਿਹ ਨੂੰ ਫ੍ਰੀ ਦਾ ਮੈਨੇਜਰ ਬਣਾ ਦੇਣਾ।
ਹਾਂ,
ਉਹਦੇ ਨੇ ਮੈਨੇਜਰ ਬਣ ਕੇ ਡਾਈ ਜਾਣਾ ਨਾਲ ਦੀ ਨਾਲ ਹੀ, ਅੱਜ KFC, ਅੱਜ ਫਲਾਣੇ ਤਾਂ।
ਤੁਹਾਨੂੰ ਸਾਡੇ ਘਰ 'ਚ ਚਾਰ ਮਰਦ ਨੇ, ਅਵਤਾਰ, ਕੁਲਵਿੰਦਰ, ਫਤਿਹ ਤੇ ਪ੍ਰਨੀਤ। ਇਹ
ਮਰਦ ਕਹਿੰਦੀ ਲੋੜ ਮੇਲ ਕਹਿ ਦਿੰਦੀ।
ਤੇ ਬਲਵਿੰਦਰ ਇੱਥੇ ਆ।
ਅੱਛਾ, ਤੇ ਬਲਵਿੰਦਰ ਕੀ ਜਿਹੜੇ ਫਿਲਹਾਲ ਘਰ ਚ ਪ੍ਰੈਜ਼ੈਂਟ ਨੇ
ਬਲਵਿੰਦਰ ਉੱਥੇ ਹੈ, ਮਤਲਬ ਪੁਰਤਗਾਲ ਹੈ। ਜਿਹੜੇ ਘਰ 'ਚ ਨੇ ਇਸ ਟਾਈਮ ਉਹ ਚਾਰ ਮਰਦ ਨੇ ਤੇ ਪੰਜਵਾਂ ਮਰਦ ਸਾਡਾ ਬਾਹਰ ਹੈ। ਤੇ ਇਹ ਚਾਰ ਮਰਦਾਂ ਨੂੰ ਸਾਡੀ ਪਲੈਨਿੰਗ ਬਣ ਰਹੀ ਹੈ।
ਮੇਲ ਮੇਲ ਨੂੰ ਮੇਲ।
ਮੇਲ
ਹਾਂ, ਮੇਲ ਨੂੰ ਪਲੈਨਿੰਗ ਇਹ ਬਣੀ ਕਿ ਇਹਨਾਂ ਨੂੰ ਰਿਸੈਪਸ਼ਨ ਤੇ ਬਿਠਾਇਆ ਜਾਏ ਤੇ ਜੋ ਕੰਮ ਨੇ ਉਹ ਅਸੀਂ ਲਿਆ ਲਿਆ ਕੇ ਇਹਨਾਂ ਦੇ ਅੱਗੇ ਸਿੱਟ ਦਈਏ ਕਿ ਬਸ ਤੁਸੀਂ ਹੁਣ ਇਹਨੂੰ ਜੋ ਵੀ ਪ੍ਰੈਜ਼ੈਂਟ ਕਰਨਾ ਹੈ ਤੁਸੀਂ ਕਰਨਾ ਹੈ, ਠੀਕ ਹੈ?
ਬਸ ਹੋਰ ਅੱਗੇ ਜੋ ਵੀ ਤੁਹਾਡੇ ਵਾਸਤੇ ਕੋਈ ਉਹਨਾਂ ਦੀ ਵੀ।
ਹਾਂ,
ਨਹੀਂ, ਜਿਹੜਾ ਪੈਸਾ ਆਣਾ ਉਹ ਮਰਦ ਸਾਂਭਣਗੇ।
ਅੱਗੇ ਵੀ ਇਹੀ ਸੰਭਾਲ ਰਹੇ ਨੇ।
ਭਾਜੀ ਤੁਹਾਡੇ ਪੱਖ ਦੀ ਗੱਲ ਕੀਤੀ ਮੈਂ।
मर्द को दर्द नहीं होता ना, इसलिए।
ਲੈ,
ਖਰਚਣੇ
ਗੱਲ ਕੋਈ ਬਣੀ ਨਹੀਂ।
ਇਹ ਤੇ ਪੈਸੇ ਨਾਲ ਰਿਲੇਟਡ ਕੋਈ ਗੱਲ ਬਣੀ ਨਹੀਂ ਹੈਗੀ।
ਖਰਚਣੇ ਲਈ ਮਰਦ ਨੂੰ ਦਰਦ ਨਹੀਂ ਤਾਂ ਹੀ ਤਾਂ ਫਿਰ
ਤਾਂ ਹੀ ਤਾਂ ਗੱਲ ਕੀਤੀ ਹੈ ਵੀ ਕੋਈ ਗੱਲ ਨਹੀਂ ਹੈਗੀ।
ਹਾਂ,
ਨਹੀਂ, ਜਲਦੀ ਨੀਤ ਦਾ ਵੀ ਇਹੀ ਖਿਲਾਵਾਂਗੇ ਕਿਉਂਕਿ ਸਟੱਡੀ ਵੀ ਬਹੁਤ ਕਮ ਵਧੀਆ ਉਹ ਹੈ, ਤੁਹਾਨੂੰ ਪਤਾ ਕਿ ਸਟੱਡੀ ਵੀ ਤੇ ਫਿਰ ਕਰਨੀ ਹੈ ਤੇ ਪਰਨੀਤ 10th ਚ ਥੋੜੀ ਜਿਹੀ ਟਫ ਹੈ
ਸਟੱਡੀ ਵੀ ਤੇ ਫਿਰ ਕਰਨੀ ਆ ਤੇ ਫਿਰ
ਤੇ ਪੈਸੇ ਵੀ ਤਾਂ ਫਿਰ ਚਾਹੀਦੇ ਨੇ ਨਾ।
ਇਸ ਕਰਕੇ ਪੈਸੇ ਵੀ ਤੇ ਚਾਹੀਦੇ।
ਅਮਨ ਜਿੱਦਣ ਦੀ ਸੋਨੂ ਨੇ ਸੋਨੂ ਸਿੱਧੂ ਦੀ ਐਕਟਿੰਗ ਕੀਤੀ, ਉਹੀ ਲੱਗੀ ਜਾਂਦੀ ਮੈਨੂੰ ਤਾਂ ਇਹ।
ਸਿੱਧੂ ਨੂੰ ਵੀ ਸੋਨੂੰ ਸਿੱਧੂ ਨੂੰ ਮਿਲਾਉਣਾ ਪਹਿਲਾਂ ਤਾਂ।
ਸਹੀ ਗੱਲ ਹੈ, ਸੋਨੂ ਸਿੱਧੂ ਨੂੰ ਮਿਲ ਕੇ ਆਉਣਾ।
ਜੈ ਮਹਾਕਾਲ ਗੱਡੀ ਦੇ ਪਿੱਛੇ ਲਿਖਿਆ।
ਹੋਰ
ਬਸ ਸਾਡੀ ਵੀ ਚੜ ਗਈ, ਉਹਦੇ ਫਲਾਈਟ ਚੜ ਗਈ ਉੱਪਰ।
ਆਣਾ ਚੜ ਗਈ ਫਲਾਈਟ ਉੱਪਰ ਨੂੰ।
ਹਾਂ, ਲਓ ਜੀ, ਚੜ ਗਈ ਸਾਡੀ ਵੀ ਫਲਾਈਟ।
ਬਸ ਹੁਣ ਇਹ ਲੈਂਡਿੰਗ ਹੋਣੀ ਸਿੱਧੀ ਜਾ ਕੇ ਪਟਿਆਲਾ,
ਇਹ ਉੱਥੇ ਹੋ ਗਈ ਮੈਨੂੰ ਲੱਗਦਾ। ਨਹੀਂ,
ਤੇ ਪਟਿਆਲਾ ਲੈਂਡਿੰਗ ਹੋਣੀ ਹੈ ਇਹ।
ਆਹ ਦੇਖ, ਇੰਜੋਏ ਕਰਦੇ ਜਾ ਰਹੇ ਨੇ ਇੱਥੇ ਮੌਸਮ, ਹੋਰ ਕੀ ਹੈ, ਵਧੀਆ ਖੁੱਲੀ ਹਵਾ ਚ।
ਆਪਾਂ ਵੀ ਬਥੇਰਾ ਇੰਜੋਏ ਕੀਤਾ ਗਣ ਮੋਟਰਸਾਈਕਲਾਂ ਤੇ, ਥੋੜਾ ਇੰਜੋਏ ਕੀਤਾ ਅਸੀਂ ਜੀ।
ਹਾਂ, ਇਹ ਤੇ ਬਹੁਤ ਇੰਜੋਏ ਤੇ 24 ਘੰਟੇ।
ਮੈਂ ਤੁਹਾਨੂੰ ਲੱਗਦਾ ਮੈਂ ਆਪਣੇ ਵਲੋਗਾਂ 'ਚ ਕਾਫੀ ਦੱਸਿਆ ਕਿ ਅਸੀਂ ਸਾਰੀ, ਮੈਂ, ਗਗਨ, ਬਲਵਿੰਦਰ, ਅਵਤਾਰ, ਦਮੂ, ਸਿਮਰਨ ਉਦੋਂ ਹੁੰਦੇ ਸੀ ਤੇ ਅਸੀਂ ਉੱਥੇ ਰਹਿੰਦੇ ਹਾਂ ਖੰਨੇ। ਤੇ ਇੱਕ ਵਾਰੀ ਦਮਨ ਬਿਮਾਰ ਹੋ ਗਈ, ਉਦੋਂ ਗਗਨ ਹੈ ਨਹੀਂ ਸੀ, ਗਗਨ ਗਈ ਹੋਈ ਸੀ ਕਿਤੇ। ਮੈਂ, ਬਲਵਿੰਦਰ, ਅਵਤਾਰ, ਸਿਮਰਨ ਤੇ ਦਮਨ, ਅਸੀਂ ਪੰਜ ਜਾਣੇ ਮੋਟਰਸਾਈਕਲ ਤੇ ਖੰਨੇ ਤੋਂ ਸ਼ਾਜਲੇ ਮੋਟਰਸਾਈਕਲ ਤੇ ਆਏ। ਤੁਸੀਂ ਦੇਖੋ, ਤੇ ਦਮਨ ਰਾਹ 'ਚ ਕਦੇ ਐ ਕਦੇ ਐ ਕਿ ਹੁਣ ਗਈ, ਹੁਣ ਗਈ।
ਦਮਨ ਪਤਾ ਨੀ ਕੀ ਹੋਇਆ ਇਹਨਾਂ ਦਾ ਹੀ ਗੁੰਮ ਹੀ ਹੋਈ ਦੀ ਬੋਲੀ ਜੀ।
ਹਾਂ, ਥੋੜੇ ਚਿਰ ਹੁਣ ਵੀ ਇਹੀ ਕੰਮ ਹੈ, ਹੁਣ ਵੀ ਇਹੀ ਕੰਮ ਹੈ।
ਹੁਣ ਵੀ ਏਦਾਂ ਹੀ ਹੁੰਦੀ ਉਹ। ਅਸੀਂ ਇੱਕ ਵਾਰੀ ਦੇਖਿਆ ਸਾਨੂੰ ਮੋਟਰਸਾਈਕਲ ਤੇ ਆਇਆ, ਸਾਡਾ ਇੱਥੇ ਘਰਾਚੋਂ ਆ ਕੇ ਮੋਟਰਸਾਈਕਲ ਸਾਡਾ ਹੋ ਗਿਆ ਪੈਂਚਰ। ਸਾਨੂੰ ਕਿਸੇ ਨੇ ਗੱਡੀ 'ਚ ਲਿਫਟ ਦਿੱਤੀ। ਉਹਨਾਂ ਵਿਚਾਰਿਆਂ ਦੇ ਮੁੰਡੇ ਨੇ ਆਪ ਮੋਟਰਸਾਈਕਲ ਆਇਆ ਤੇ ਮੇਰੇ ਨਾਲ ਹੀ ਬਲਵਿੰਦਰ ਨੂੰ ਬਿਠਾਇਆ ਗੱਡੀ 'ਚ ਤੇ ਆਪ ਉਹ ਮੋਟਰਸਾਈਕਲ ਤੇ ਆਇਆ।
ਇਹੋ ਜਿਹੇ ਲੋਕ ਵੀ ਵੇਖ ਲਓ ਦੁਨੀਆ ਤੇ ਹਨਾ।
ਸਾਨੂੰ ਉੱਥੇ ਪਹੁੰਚਾ ਕੇ ਸ਼ਾਪ ਤੇ ਮੋਟਰਸਾਈਕਲ ਠੀਕ ਕਰਾ ਕੇ ਤੇ ਫੇਰ ਉਹ ਗਏ।
ਦੇਖ ਤੂੰ ਉਹਨਾਂ ਨੂੰ ਹਨਾ ਕਿੰਨਾ ਆਪਾਂ ਯਾਦ ਕਰਦੇ ਆਂ।
ਹਾਂ, ਓ ਮਾਈ ਗॉड, ਰੇਨ ਆ ਗਈ ਬਾਹਰ।
ਮੀਂਹ ਆ ਗਿਆ, ਮੀਂਹ ਆ ਗਿਆ, ਰੇਨ ਨਹੀਂ ਆਈ।
ਭਾਜੀ, ਪੋਇਮ ਸੁਣਾਓ। Rain rain go away, little ਭਾਜੀ ਵਾਂਟਸ ਟੂ ਪਲੇ.
ਮੀਂਹ ਤੇਜ਼ ਆ ਗਿਆ ਦੇਖੀ।
ਚਲੋ ਗਾਇਸ, ਹੁਣ ਅਸੀਂ ਵਲੌਗ ਬੰਦ ਕਰੀਏ, ਹੁਣ ਅਸੀਂ ਆਪਣੇ ਗਾਣੇ ਇੰਜੋਏ ਕਰਨੇ ਨੇ।
ਇਹ ਤਾਂ ਪਕੌੜਾ ਜੰਕਸ਼ਨ ਵੀ ਹੈ ਨਹੀਂ
ਪਕੌੜਾ ਜੰਕਸ਼ਨ ਉੱਥੇ ਹੀ ਮਿਲਣਾ ਤੇ ਜਿੱਧਰ ਭਾਜੀ ਗਏ ਸੀ ਨਾ ਉਹਨਾਂ ਨੂੰ ਪਤਾ।
ਲੁਧਿਆਣੇ, ਉਧਰ
ਲੁਧਿਆਣੇ
ਹਾਂ, ਉਹਨਾਂ ਨੂੰ
ਨੂੰ ਗਾਂ ਉਹ ਲਖਨਊ ਚ ਹੀ ਲੁਧਿਆਣੇ ਹੀ।
ਨਹੀਂ, ਆਹ ਸੱਚ ਭਾਜੀ ਲੁਧਿਆਣੇ ਗਏ ਸੀ।
ਮੀਂਹ ਤਾਂ ਨਹੀਂ ਕਿੰਨਾ ਤੇਜ਼ ਹੋ ਗਿਆ ਇੱਥੇ।
ਹੋਰ
ਲੈ ਬੰਦ ਵੀ ਹੋ ਗਿਆ।
ਹੋਰ ਲੈ ਲਓ, ਬੰਦ ਵੀ ਹੋ ਗਿਆ।
ਵਾਓ ਯਾਰ, ਕਿਆ ਮੌਸਮ ਹੈ।
ਮੀਂਹ ਤੇ ਡਰਾਮੇ ਦਿਆ ਕਰਨ ਤੇ।
ਦੇਖੋ, ਅਮਨ ਦਾ ਪਕੌੜਾ ਜੰਕਸ਼ਨ ਹੈਗਾ ਕਿਤੇ?
ਹੋਰ ਆਹ ਦੇ ਕੋਠੀਆਂ ਪਾਈਆਂ, ਬਾਜ ਬਣਾਏ ਉੱਤੇ। ਇਹਨਾਂ ਨੇ ਬਾਜ ਦੇ ਪਰ ਨਹੀਂ ਖੋਲੇ ਹੈਗੇ ਨਾ।
ਆਪਾਂ ਉਹ ਕਹਿੰਦੇ ਉੱਡ ਨਾ ਜਾਏ।
ਤੂੰ ਤੂੰ ਗੋਲਿਆ ਜਾ ਕੇ।
ਹੋਰ ਆਈ ਪੰਪ ਹੀ ਆ ਜਾਣਾ ਬਾਜ ਨੂੰ।
ਸੋਨੂ, ਅਮਨ ਤੇ ਅੱਜ ਐਂ ਲੱਗਣ ਦੀ ਜਿਵੇਂ ਲਾਡੀ ਕੋਲੋਂ ਟੌਪ ਲੈ ਕੇ ਪਾਇਆ ਹੁੰਦਾ। ਇਹ ਰਾਜਾ ਉਹਨੂੰ ਕਹਿੰਦਾ ਤੈਨੂੰ ਲਾਡੀ ਕੋਲੋਂ ਸ਼ਾਪਿੰਗ ਕਰਾਣੀ ਸਾਰੀ।
ਤੁਹਾਨੂੰ ਕਿਵੇਂ ਕਰੀ, ਟਾਈਮ ਜ਼ਿਆਦਾ ਹੋ ਜਾਣਾ ਯਾਰ, ਮੈਂ ਕਹਿੰਦਾ ਸਿੱਧੀ ਲੰਘ ਜਾਂਦੇ ਆ।
ਕਿੱਥੇ ਕਰਨਾ ਤੁਸੀਂ?
ਉਹ ਟੋਲ ਪਲਾਜ਼ਾ ਤੇ ਰੀਚਾਰਜ ਕਰਾ ਲੈਂਦੇ ਆ।
ਕਹਿੰਦੇ ਜ਼ਰੂਰੀ ਨਹੀਂ, ਤੁਸੀਂ ਕਟਿੰਗ ਕਰੋ, ਨਹੀਂ ਫਿਰ ਪੈਸੇ ਦੇਣੇ ਪੈਣੇ, ਵੱਧ ਲੈਂਦੇ ਨੇ।
ਭਾਜੀ, ਬਾਅਦ ਚੋਂ ਕਰਾ ਲਿਓ ਰੀਚਾਰਜ। ਅੱਛਾ,
ਨਹੀਂ, ਤੁਸੀਂ ਸ਼ਾਰਟਕਟ ਚੱਲੋ, ਕੋਈ ਟਾਈਮ ਨਹੀਂ ਜ਼ਿਆਦਾ ਲੱਗਣਾ।
ਚਲੋ।
ਸ਼ਾਰਟਕਟ ਕਿੱਧਰ, ਪਿੰਡ ਵਿੱਚ ਦੀ?
ਚਾਰ ਪੈਸੇ ਬਚਾਓ ਯਾਰ, ਜ਼ਰੂਰੀ ਆ ਇਹ ਟੂਲ ਟੈਕਸ ਪੇ ਕਰਨਾ?
ਹੁਣ ਤੇ ਕਹਿੰਦੇ ਅਸੀਂ ਅਮੀਰ ਬੜੇ ਆ।
ਅਮੀਰ ਬੜੇ, ਫਿਰ ਉਹ ਨਹੀਂ ਨਾ ਕਰਨਾ।
ਪੈਸਾ ਵੀ ਤੇ ਸਮਾਂ ਵੀ ਬੜਾ ਕੀਮਤੀ ਨਾ ਆਪਣਾ। ਹੁਣ ਇਹ ਨਹੀਂ ਹੈਗਾ ਵੀ ਪੈਸਾ ਬਚਾਉਣ ਚੱਕਰ ਤੇ ਆਪਾਂ ਸਮਾਂ ਖਰਾਬ ਕਰ ਲਈਏ।
ਹਾਂ, ਸਾਡੇ ਕੋਲ ਸਮਾਂ
ਮੈਂ ਉਹੀ ਕਹਿ ਰਿਹਾ, 15 ਮਿੰਟ ਦਾ ਫਰਕ ਪੈਣਾ ਹੈ।
ਹਾਂ, ਹੁਣ ਜਿੰਨਾ ਆਪਾਂ ਪੈਸਾ ਬਚਾਵਾਂਗੇ, ਉਦੋਂ ਦੁੱਗਣਾ ਆਪਣਾ ਸਮਾਂ ਖਰਾਬ ਹੋਊਗਾ ਤੇ ਸਮਾਂ ਖਰਾਬ ਹੋਣ ਦੇ ਨਾਲ ਆਪਣਾ ਪੈਸਾ ਡਬਲ ਖਰਾਬ ਹੋਊਗਾ।
ਜਦੋਂ ਜਦੋਂ ਆਪਾਂ ਪਿੰਡਾਂ ਚੋਂ ਨਿਕਲਾਂਗੇ ਨਾ ਬਾਹਰ, ਉਦੋਂ ਨੂੰ ਆਪਾਂ ਚੰਨੋ ਪਾਰ ਕਰ ਜਾਂਗੇ, ਕਿਤੇ ਦੀ ਕਿਤੇ ਪਹੁੰਚ ਜਾਂਗੇ।
ਹਾਂ ਹਾਂ, ਥੋੜਾ ਤੁਸੀਂ ਬਿਜ਼ਨਸ ਮਾਈਂਡ ਨਾਲ ਸੋਚੋ ਨਾ।
ਦੇਖ ਲਓ। ਗਗਨ ਨੂੰ ਕਹੋ ਰੀਚਾਰਜ ਕਰ। ਗਗਨ ਕੋ ਤੇਰੇ ਭਾਈ ਦਾ ਫੋਨ ਫੜ ਕੇ ਰੀਚਾਰਜ ਕਰ ਦੇ ਫਟਾਫਟ।
ਕਰਦੀ।
ਲਓ ਜੀ।